ਪਛਾਣਦੇ ਹੋ, ਤੁਸੀਂ ਲੋਕਾਂ ਦੀ ਨਬਜ਼ ਪਛਾਣਦੇ ਹੋ। ਮੈਂ ਇਹ ਗੱਲ ਦਾਅਵੇ ਨਾਲ ਕਹਿ ਸਕਦਾ ਕਿ ਕੋਈ ਵੀ ਇਹੋ ਜਿਹੀ ਆਸ਼ਾ ਵਰਕਰ ਨਹੀਂ ਹੈ ਜਿਹਨੂੰ ਇਹ ਨਾ ਪਤਾ ਹੋਵੇ ਕਿ ਕਿਹੜੀ ਔਰਤ ਪ੍ਰੈਗਨੈਂਟ ਜਿਹੜੀ ਪ੍ਰੈਗਨੈਂਟ ਹੈਗੀ ਆ ਪਿੰਡ ਦੇ ਵਿੱਚ, ਗਰਭਵਤੀ ਆ, ਔਰ ਉਹਨਾਂ ਨੇ ਭਰੂਣ ਹੱਤਿਆ ਕੀਤੀ ਆ। ਸਭ ਨੂੰ ਪਤਾ ਹੁੰਦਾ, ਉਹਨਾਂ ਨੂੰ ਅਕਸਰ ਪਹਿਲਾਂ ਪਤਾ ਹੁੰਦਾ ਵੀ ਇਹ ਕਰਨਗੇ ਇਹ ਮਤਲਬ। ਤੇ ਆਪਾਂ ਜੇ ਉਹ ਚਾਹਵੇ, ਕੋਸ਼ਿਸ਼ ਕਰੇ, ਤਾਂ ਆਪਾਂ ਇਹ ਨਾਮੁਰਾਦ ਬਿਮਾਰੀ ਤੋਂ ਪੰਜਾਬ ਨੂੰ ਜਿਹੜਾ ਕਲੰਕ ਹੈ ਨਾ ਕਿ ਕੁੜੀ ਮਾਰ, ਪੰਜਾਬ ਤੇ ਹਰਿਆਣੇ 'ਚ ਬਹੁਤ ਹੈ ਇਹ ਬਿਮਾਰੀ ਹੈ, ਇਸ ਤੋਂ ਬਚਾਇਆ ਜਾ ਸਕਦਾ। ਤੇ ਮੈਂ ਨਹੀਂ ਸਮਝਦਾ ਵੀ ਕੋਈ ਵੀ ਪੰਚਾਇਤ ਸੈਕਟਰੀ ਜਾਂ ਬੀਡੀਪੀਓ ਇਹੋ ਜਿਹਾ ਹੋਏਗਾ ਜਿਹਨੂੰ ਇਹ ਨਹੀਂ ਪਤਾ ਹੋਏਗਾ ਕਿ ਉਹਦੇ ਇਲਾਕੇ ਦੇ ਵਿੱਚ, ਉਹਨਾਂ ਦੇ ਪਿੰਡਾਂ ਦੇ ਵਿੱਚ ਜਿਹੜੇ ਕਲਸਟਰ ਆ, ਉਹਦੇ ਕੋਲੇ ਕਿਹੜੇ ਕਿਹੜੇ ਬੰਦੇ ਨਸ਼ਾ ਕਰਦੇ ਆ, ਇੱਥੇ ਬੈਡ ਐਲੀਮੈਂਟਸ ਕਿਹੜੇ ਆ, ਵੇਚਣ ਵਾਲੇ ਕਿਹੜੇ ਆ ਤੇ ਇਹਦੇ ਵਿਕਟਮਸ ਕਿਹੜੇ ਆ। ਔਰ ਉਹ ਚੰਗੀ ਤਰ੍ਹਾਂ ਭਲੀ ਭਾਂਤ ਹੈ ਕਿ ਜਿਹੜੇ ਉਹਨਾਂ ਮਾਵਾਂ ਦੇ ਆਂਸੂਆਂ ਤੋਂ, ਜਿਹੜੇ ਬੇਸਹਾਰਾ ਮਹਿਸੂਸ ਕਰਨ ਵਾਲੇ ਪਿਤਾ ਤੋਂ, ਮੈਨੂੰ ਬੜੇ ਇਸ ਗੱਲ ਦਾ ਫਖਰ ਹੈ ਤੇ ਮਾਣ ਹੈ ਕਿ ਇਹ ਸੇਵਾ ਦੇ ਵਿੱਚ ਮੈਨੂੰ ਯੋਗਦਾਨ ਪਾਉਣ ਦਾ ਮੌਕਾ ਮਿਲ ਰਿਹਾ। ਇਹਦੇ ਬਹੁਤ ਸਾਰੇ ਕੰਪੋਨੈਂਟਸ ਹੈ। ਸਭ ਤੋਂ ਪਹਿਲਾਂ ਮੈਂ ਸਾਡੇ ਮਾਨਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ ਦਾ ਔਰ ਸ਼੍ਰੀ ਅਰਵਿੰਦ ਕੇਜਰੀਵਾਲ ਸਾਡੇ ਨੈਸ਼ਨਲ ਕਨਵੀਨਰ ਔਰ ਪੰਜਾਬ ਦੇ ਇੰਚਾਰਜ ਮਨੀਸ਼ ਸਿਸੋਦੀਆ ਜੀ, ਜਿਨ੍ਹਾਂ ਨੇ ਪੰਜਾਬ ਦੀ ਪੀੜਾ ਨੂੰ, ਉਹਨਾਂ ਸੈਂਕੜੇ ਹਜ਼ਾਰਾਂ ਲੱਖਾਂ ਮਾਪਿਆਂ ਦੀ ਪੀੜਾ ਨੂੰ, ਉਹਨਾਂ ਭੈਣਾਂ ਦੇ ਆਂਸੂਆਂ ਨੂੰ, ਉਹਨਾਂ ਔਰਤਾਂ ਦੇ, ਉਹਨਾਂ ਜਿਹੜੇ ਛੋਟੇ ਛੋਟੇ ਜਿਹੜੇ ਬਾਲ ਆ ਜਿਨ੍ਹਾਂ ਦੇ ਮਾਂ ਜਿਹਨਾਂ ਦੇ ਬਾਪ ਨਸ਼ਾ ਕਰਦੇ ਆ, ਉਹਨਾਂ ਦੀ ਮਾਂ ਨੂੰ ਕੁੱਟਦੇ ਆ, ਔਰ ਖਾਸ ਕਰਕੇ ਉਹਨਾਂ ਮਾਪਿਆਂ ਨੂੰ ਜਿਹਨਾਂ ਨੂੰ ਪਤਾ ਕਿ ਉਹਨਾਂ ਦਾ ਬੱਚਾ ਨਸ਼ਾ ਕਰਦਾ, ਬਟ ਉਹਨਾਂ ਨੂੰ ਝੂਠ ਬੋਲਣਾ ਪੈਂਦਾ ਕਿਉਂਕਿ ਉਹਦੀ ਭੈਣ ਦਾ ਵਿਆਹ ਨਹੀਂ ਹੋਣਾ, ਉਹਦੇ ਭਰਾ ਦਾ ਵਿਆਹ ਨਹੀਂ ਹੋਣਾ। ਸੋ ਉਹਨਾਂ ਬਾਰੇ ਸੋਚਿਆ ਤੇ ਇਹ ਜਿਹੜਾ ਨੇਤਾ ਆਉਣ ਵਾਲੀ ਪੀੜ੍ਹੀ ਬਾਰੇ ਸੋਚ ਰਿਹਾ, ਤੇ ਮੈਨੂੰ ਲੱਗਦਾ ਕਿਤੇ ਨਾ ਕਿਤੇ ਸਾਡਾ ਵੀ ਫਰਜ਼ ਬਣਦਾ ਕਿ ਆਪਾਂ ਉਸ ਨੇਤਾ ਦਾ, ਉਸ ਲੀਡਰਸ਼ਿਪ ਦਾ ਸਾਥ ਦੇਈਏ, ਪੰਜਾਬ ਦੇ ਨਾਲ ਖੜੀਏ, ਪੰਜਾਬ ਦੀ ਜਵਾਨੀ ਦੇ ਨਾਲ ਖੜੀਏ। ਜੋ ਨੇਤਾ ਦੋ ਤਰ੍ਹਾਂ ਦੇ ਆ, ਦੇਖੋ, ਇੱਕ ਤਾਂ ਆਪਣਾ ਇਹ ਯੁੱਧ ਨਸ਼ੇ ਵਿਰੁੱਧ ਚੱਲ ਰਿਹਾ, ਇਹ ਮੈਂ ਆਪਣੇ ਮਹਿਕਮੇ ਨਾਲ ਆ, ਬਾਕੀ ਸਾਰੇ ਮਹਿਕਮੇ ਦੇ ਵੀ ਚੱਲਦੇ ਆ। ਕੱਲ੍ਹ ਵੀ ਮੁੱਖ ਮੰਤਰੀ ਸਾਹਿਬ ਨੇ ਟੀਚਰਸ ਨੂੰ ਜਿਹੜੇ ਹੈਗੇ ਅਪਾਇੰਟਮੈਂਟ ਲੈਟਰਸ ਦਿੱਤੇ ਆ। ਇਹ ਤਾਂ ਤੁਸੀਂ ਮੰਨਦੇ ਹੋ ਨਾ ਕਿ ਪਹਿਲੀ ਸਰਕਾਰ ਆ ਜਿਹਨੇ ਪਹਿਲੇ ਚਾਰ ਸਾਲ ਦੇ ਵਿੱਚ, ਨਹੀਂ ਤਾਂ ਅਖੀਰਲੇ ਸਾਲ 'ਚ ਦਿੰਦੇ ਹੁੰਦੇ ਸੀ, ਅਖੀਰਲੇ ਛੇ ਮਹੀਨੇ ਸ਼ੁਰੂ ਕਰਦੇ ਸੀ ਤੇ ਨੌਕਰੀਆਂ ਦੇਣੀਆਂ, ਦੋ ਹਜ਼ਾਰ ਨੂੰ ਦੇਵਾਂਗੇ, ਚਾਰ ਸੌ ਨੂੰ ਦੇ ਦਿੰਦੇ ਸੀ, ਬਾਕੀ ਸੋਲਾਂ ਸੌ ਤੁਰੇ ਫਿਰਦੇ ਸੀ, ਕੋਰਟਾਂ 'ਚ ਤੁਰੇ ਫਿਰਦੇ ਸੀ ਕਿ ਸਾਨੂੰ ਜੀ ਸਾਰਾ ਕੁਝ ਹੋ ਗਿਆ ਸੀਗਾ ਜੀ, ਬਸ ਅਪਾਇੰਟਮੈਂਟ ਲੈਟਰ ਮਿਲਣਾ ਸੀਗਾ ਜੀ, ਉਹ ਨਹੀਂ ਮਿਲਿਆ ਬਸ। ਇਹ ਪਹਿਲੇ ਚਾਰ ਸਾਲ ਦੇ ਵਿੱਚ ਜੇ ਸੱਠ ਹਜ਼ਾਰ ਤੋਂ ਜ਼ਿਆਦਾ ਜੇ ਨੌਕਰੀਆਂ ਦਿੱਤੀਆਂ ਤਾਂ ਯੂਥ ਨੂੰ ਦਿੱਤੀਆਂ ਨਾ ਜੀ, ਅਗਲੀ ਪੀੜ੍ਹੀ ਨੂੰ ਦਿੱਤੀਆਂ, ਔਰ ਉਸ ਸਮੇਂ ਤੇ ਦਿੱਤੀਆਂ ਜਦੋਂ ਸਾਡੇ ਬੱਚੇ ਰੂਸ ਦੇ ਵਿੱਚ ਜਾ ਕੇ, ਪੰਜਾਬ ਦੇ, ਹਰਿਆਣਾ ਦੇ, ਗੁਜਰਾਤ ਦੇ, ਅਮਰੀਕਾ ਤੋਂ ਹੱਥ ਕੜੀਆਂ ਲਵਾ ਕੇ, ਪੈਰਾਂ 'ਚ ਬੇੜੀਆਂ ਪਵਾ ਕੇ ਵਾਪਸ ਆ ਰਹੇ ਆ ਡੋਂਕੀ ਰੂਟ ਤੋਂ ਜਾ ਕੇ। ਡੈੱਡ ਬੋਡੀਜ਼ ਆ ਰਹੀਆਂ ਗਲਫ ਕੰਟਰੀਜ਼ ਤੋਂ। ਉਸ ਵੇਲੇ ਪੰਜਾਬ ਦੇ ਬੱਚਿਆਂ ਨੂੰ ਨੌਕਰੀ ਦੇਣ ਦਾ ਮਤਲਬ ਹੈ ਕਿ ਉਹਨਾਂ ਨੂੰ ਇੱਕ ਉਮੀਦ, ਇੱਕ ਨਵੀਂ ਜ਼ਿੰਦਗੀ ਸ਼ੁਰੂ ਕਰਨ ਦੀ ਸ਼ੁਰੂਆਤ ਦੇਣਾ। ਯੁੱਧ ਨਸ਼ੇ ਵਿਰੁੱਧ ਇਹਦੇ ਬਾਰੇ ਕੰਮ ਕਰਨਾ ਪੈਸ਼ਨੇਟਲੀ। ਪਹਿਲਾਂ ਪੁਲਿਸ ਵਾਲਿਆਂ ਨੂੰ ਟ੍ਰੇਨਿੰਗ ਦਵਾਈ, ਸਿਹਤ ਮਹਿਕਮੇ ਦੇ ਬੰਦਿਆਂ ਨੂੰ ਟ੍ਰੇਨਿੰਗ ਦਵਾਈ, ਜਿੰਨੇ ਵੀ ਇਹਦੇ ਨਾਲ ਟੀਚਰਸ ਨੂੰ ਟ੍ਰੇਨਿੰਗ ਦਵਾ ਰਹੇ ਆ, ਯੂਥ ਦੀ ਟ੍ਰੇਨਿੰਗ ਕਰ ਰਹੇ ਆ, ਤਾਂ ਕਿ ਜਿਹੜਾ ਸਭ ਤੋਂ ਵੱਡੀ ਪ੍ਰੋਬਲਮ ਹੈ ਵੀ ਉਹਦੇ ਨਾਲ ਸਟਿਗਮਾ ਹੈ। ਤੇ ਇਹਦੇ ਨਾਲ ਨਾਲ, ਯੁੱਧ ਨਸ਼ੇ ਵਿਰੁੱਧ ਦੇ ਨਾਲ ਨਾਲ ਇਸੇ ਪੰਦਰਾਂ ਤਰੀਕ ਨੂੰ ਆਪਣੇ ਸ਼ੁਰੂ ਹੋਣ ਜਾ ਰਿਹਾ ਜਿਹੜਾ ਯੂਨੀਵਰਸਲ ਹੈਲਥ ਕੇਅਰ, ਕਿ ਪੰਜਾਬ ਦੇ ਤਿੰਨ ਕਰੋੜ ਲੋਕਾਂ ਦਾ ਹਰ ਬੰਦੇ ਦੀ ਜੇਬ ਦੇ ਵਿੱਚ ਦਸ ਲੱਖ ਦਾ ਮੁੱਖ ਮੰਤਰੀ ਸਿਹਤ ਯੋਜਨਾ ਦਾ ਕਾਰਡ ਪਾਉਣਾ ਅਸੀਂ ਮਤਲਬ ਅਗਲੇ ਤਿੰਨ ਚਾਰ ਮਹੀਨੇ 'ਚ। ਇਹ ਜਿਹੜੇ ਸਾਰੇ ਇਨੀਸ਼ੀਏਟਿਵ ਹੈ, ਚਾਹੇ ਨੌਕਰੀਆਂ ਦੇ ਰਹੇ ਆ, ਯੁੱਧ ਨਸ਼ੇ ਵਿਰੁੱਧ ਚਲਾ ਰਹੇ ਆ, ਜਾਂ ਅਸੀਂ ਜਿਹੜਾ ਹੈਗਾ ਇਹ ਯੂਨੀਵਰਸਲ ਹੈਲਥ ਕੇਅਰ। ਹਾਲਾਂਕਿ ਇਹਦੇ ਨਾਲ ਨਾਲ ਤੁਸੀਂ ਦੇਖ ਰਹੇ ਹੋ ਕਿ ਆਮ ਆਦਮੀ ਕਲੀਨਿਕ ਦੇ ਵਿੱਚ ਲੋਕਾਂ ਨੂੰ ਦਵਾਈ ਮਿਲ ਰਹੀ ਆ, ਟੈਸਟ ਹੋ ਰਹੇ ਆ। ਪਹਿਲਾਂ ਤੁਸੀਂ ਪਿੰਡਾਂ 'ਚ ਰਹਿੰਦੇ ਹੋ, ਪਹਿਲਾਂ ਕੋਈ ਡਿਸਪੈਂਸਰੀ 'ਚ ਟੈਸਟ ਹੁੰਦੇ ਸੀ? ਪਹਿਲਾਂ ਕੋਈ ਕੋਈ ਦਵਾਈ ਮਿਲਦੀ ਸੀ? ਹੁਣ ਸਟਾਫ ਵੀ ਹੁੰਦਾ, ਡਾਕਟਰ ਵੀ ਹੁੰਦਾ, ਨਰਸ ਵੀ ਹੁੰਦੀ ਆ ਔਰ ਫਾਰਮਾਸਿਸਟ ਵੀ ਹੁੰਦਾ ਔਰ ਦਵਾਈ ਵੀ ਮਿਲਦੀ ਆ। ਇਹ ਇੱਕ ਨਵੀਂ ਕਿਸਮ ਦਾ ਸੈਟਅਪ ਕੀਤਾ, ਉਹਦੇ 'ਚ ਵੀ ਦੋ ਸੌ ਸੈਂਤੀ ਹੋਰ ਖੋਲ੍ਹ ਰਹੇ ਆ। ਆਉਣ ਵਾਲੇ ਦਿਨਾਂ 'ਚ ਪਿੰਡਾਂ ਵਿੱਚ ਖੋਲ੍ਹਣਗੇ, ਪਿੰਡ ਕਲੀਨਿਕ ਖੋਲ੍ਹਣਗੇ, ਹੋਰ ਸਿੰਪਲੀਫਾਈ ਕਰਤਾ ਉਹਨੂੰ, ਉਹਦੇ 'ਚ ਖਰਚਾ ਘੱਟ ਹੋਏਗਾ, ਮਤਲਬ ਉਹਦਾ ਇੱਕ ਡਿਫਰੈਂਟ ਮੋਡ ਦੇ ਵਿੱਚ ਲੈ ਕੇ ਆ ਰਹੇ ਹਾਂ, ਜਿਹਦੇ ਨਾਲ ਆਪਾਂ ਸਾਰੇ ਪਿੰਡਾਂ ਤੱਕ, ਜਿਹਦੀ ਵੀ ਪੋਪੂਲੇਸ਼ਨ ਇੱਕ ਹਜ਼ਾਰ ਤੋਂ ਵੱਧ ਆ, ਉਹਨਾਂ ਦੇ ਉਹਨਾਂ ਦੇ ਪਿੰਡ ਵਿੱਚ ਪਿੰਡ ਕਲੀਨਿਕ ਬਣੇਗਾ ਉਹਨਾਂ ਦੇ। ਸੋ ਇਹ ਜਿਹੜੀ ਰੀਚ ਕਰਨੀ ਹੈ, ਸੋ ਪੋਲੀਟੀ ਇੱਕ ਤਾਂ ਪੋਲੀਟੀਸ਼ੀਅਨ ਇਹ ਹੋ ਗਏ ਜਿਹੜੇ ਨੌਕਰੀਆਂ ਦੇ ਰਹੇ ਆ, ਜਿਹੜੇ ਲੋਕਾਂ ਨੂੰ ਨਸ਼ੇ ਚੋਂ ਕੱਢ ਰਹੇ ਆ। ਹੁਣ ਖਾਲੀ ਇਹ ਨਹੀਂ ਕਿ ਅਗਲੇ ਨੂੰ ਨਸ਼ਾ ਛੁਡਾ ਦਿੱਤਾ, ਇਹ ਤਾਂ ਬਹੁਤ ਦੇਰ ਤੋਂ ਕਰਦੇ ਸੀ ਆਪਾਂ, ਕੋਸ਼ਿਸ਼ ਕਰਦੇ ਸੀ, ਬਟ ਬੰਦਾ ਵਾਪਸ ਜਾਂਦਾ ਸੀਗਾ। ਉਹਦਾ ਤੁਹਾਡਾ ਜਿਹੜਾ ਕੰਮ ਹੈ, ਉੱਥੇ ਆ ਰਿਹਾ ਮੈਂ ਮੈਂ ਉਹਦੇ ਬਾਰੇ ਗੱਲ ਕਰਾਂਗਾ ਡਿਟੇਲ ਦੇ ਵਿੱਚ ਵੀ ਤੁਹਾਡਾ ਇਹਦੇ 'ਚ ਕੀ ਰੋਲ ਹੈ। ਉਸ ਤੋਂ ਪਹਿਲਾਂ ਜਿਹੜੀ ਇੱਕ ਤਾਂ ਪੋਲੀਟੀਸ਼ੀਅਨ ਹੋ ਗਿਆ ਜਿਹੜੇ ਨੌਕਰੀਆਂ ਦੇ ਰਹੇ ਆ, ਜਿਹੜੇ ਯੁੱਧ ਨਸ਼ੇ ਵਿਰੁੱਧ ਚਲਾ ਰਹੇ ਆ, ਬੱਚਿਆਂ ਨੂੰ ਨਸ਼ੇ ਚੋਂ ਕੱਢ ਰਹੇ ਆ, ਔਰ ਇਹਦੇ ਨਾਲ ਨਾਲ ਲੋਕਾਂ ਨੂੰ ਸਿਹਤ ਸਹੂਲਤਾਂ ਦੇ ਰਹੇ ਆ, ਅੱਛੀ ਐਜੂਕੇਸ਼ਨ ਦੇ ਰਹੇ ਆ, ਲੋਕਾਂ ਨੂੰ ਬੀਮਾ ਦੇ ਰਹੇ ਆ ਜਿਹੜਾ ਦਸ ਦਸ ਲੱਖ ਦਾ, ਤਾਂ ਕਿ ਜੇ ਪੰਜਾਬ ਸਰਕਾਰ ਬਾਰਾਂ ਸੌ ਕਰੋੜ ਰੁਪਈਆ ਖਰਚ ਕਰੇਗੀ, ਜੇ ਉਹ ਵਾਲੀ ਸਰਵਿਸ ਲੋਕ ਖਰੀਦਣਗੇ, ਜੇ ਤੁਸੀਂ ਇੰਸ਼ੋਰੈਂਸ ਆਪ ਖਰੀਦੋਗੇ ਜਿਹੜੀ ਕਿ ਤੁਹਾਨੂੰ ਵੀ ਮਿਲੇਗੀ ਸਾਰਿਆਂ ਨੂੰ, ਤਾਂ ਤੁਹਾਨੂੰ ਜਿੰਨੇ ਵਿੱਚ ਸਰਕਾਰ ਖਰੀਦਦੀ ਹੈ, ਜੇ ਸਰਕਾਰ ਬਾਰਾਂ ਸੌ ਕਰੋੜ ਖਰੀਦ ਰਹੀ ਹੈ ਤਾਂ ਤੁਹਾਨੂੰ ਚਾਲੀ ਹਜ਼ਾਰ ਕਰੋੜ 'ਚ ਮਿਲੇਗੀ ਉਹ, ਕਿਉਂਕਿ ਸਰਕਾਰ ਨੇ ਤਿੰਨ ਕਰੋੜ ਵਾਸਤੇ ਖਰੀਦਣੀ ਹੈ, ਤੁਸੀਂ ਇੱਕ ਬੰਦੇ ਵਾਸਤੇ ਜਾਂ ਇੱਕ ਪਰਿਵਾਰ ਵਾਸਤੇ ਖਰੀਦੋਗੇ, ਬਹੁਤ ਮਹਿੰਗੀ ਪੈਂਦੀ ਹੈ, ਤਿੰਨ ਜਾਂ ਚਾਰ ਗੁਣਾ ਪੈਂਦੀ ਹੈ ਉਹ, ਉਹਨੂੰ ਚਾਰ ਗੁਣਾ ਕਰ ਲਓ ਤੁਸੀਂ ਮੰਨ ਲਓ ਨਾ। ਸੋ ਇਹ ਇੰਨੇ ਪੈਸੇ ਪੰਜਾਬ ਦੇ ਲੋਕਾਂ ਦੇ ਬਚਣਗੇ। ਜੇ ਪੰਜਾਬ ਸਰਕਾਰ ਨੇ ਟੋਲ ਪਲਾਜ਼ਾ ਬੰਦ ਕੀਤੇ ਆ ਤਾਂ ਲੋ ਰੋਜ਼ ਜਿਹੜਾ ਹੈਗਾ ਉਹ ਸੱਠ ਸੱਤਰ ਲੱਖ ਰੁਪਇਆ ਪੰਜਾਬ ਦੇ ਲੋਕਾਂ ਦਾ ਬਚ ਰਿਹਾ ਨਾ ਜੀ।
ਤਾਂ ਉਹ ਕਿਤੇ ਹੋਰ ਚੰਗੇ ਵਾਸਤੇ, ਬੱਚਿਆਂ ਲਈ ਚੰਗੀ ਖੁਰਾਕ, ਚੰਗੀ ਵਿੱਦਿਆ, ਚੰਗੇ ਕੱਪੜੇ, ਕੋਈ ਘਰ ਦੀ ਕੋਈ ਜ਼ਰੂਰੀ ਚੀਜ਼ ਖਰੀਦਣਗੇ, ਉਹਦੇ ਵਾਸਤੇ ਵਰਤਣਗੇ। ਸੋ ਇਹ ਜਿਹੜੇ ਇੱਕ ਪੋਲੀਟੀਸ਼ੀਅਨ ਹੈ, ਜਿਹੜੀ ਰਾਜਨੀਤੀ ਹੈ, ਜਿਹਦੇ ਕਰਕੇ ਮੈਂ ਰਾਜਨੀਤੀ 'ਚ ਆਇਆ, ਇਹ ਅਗਲੀ ਪੀੜ੍ਹੀ ਬਾਰੇ ਸੋਚ ਰਹੀ ਆ, ਨੌਜਵਾਨਾਂ ਬਾਰੇ ਸੋਚ ਰਹੀ ਆ, ਆਉਣ ਵਾਲੀ ਪੀੜ੍ਹੀ ਬਾਰੇ ਗੱਲ ਕਰ ਰਹੀ ਆ। ਤੇ ਇੱਕ ਪੋਲੀਟੀਸ਼ੀਅਨ ਹੋਰ ਵੀ ਹੈਗੇ ਆ ਜਿਹੜੇ ਧਰਮ ਦੀ ਗੱਲ ਕਰਦੇ ਆ, ਜਾਤ ਦੀ ਗੱਲ ਕਰਦੇ ਆ, ਚਾਹੇ ਕ੍ਰਿਸਮਸ ਹੋਵੇ ਉੱਥੇ ਜਾ ਕੇ ਗੁੰਡਾਗਰਦੀ ਕਰਦੇ ਆ। ਈਵਨ ਜਿਹੜਾ ਤੁਸੀਂ ਦੇਖੋ ਵੀ ਮਤਲਬ ਭਗਵਾਨ ਰਾਮ ਨੂੰ ਵੀ ਨਹੀਂ ਬਖਸ਼ਦੇ ਜੀ। ਹੁਣ ਜਿਹੜਾ ਤੁਹਾਡਾ ਜੀ ਰਾਮ ਜੀ ਜਿਹੜਾ ਨਵਾਂ ਲੈ ਕੇ ਆਇਆ ਨਰੇਗਾ ਦੀ ਜਗ੍ਹਾ ਤੇ, ਇਹ ਇਹ ਵੀ ਤੁਹਾਨੂੰ ਪਤਾ ਹੋਣਾ ਚਾਹੀਦਾ ਜੀ ਇਹ ਵੀ ਕਿੰਨਾ ਧੋਖੇ ਵਾਲਾ ਕੰਮ ਹੈ ਜੀ ਇਹ। ਇਹ ਹੁਣ ਕੇਂਦਰ ਸਰਕਾਰ ਡਿਸਾਈਡ ਕਰੇਗੀ। ਪਹਿਲਾਂ ਬਜਟ ਪਿੰਡ 'ਚ ਹੁੰਦਾ ਸੀ, ਤੁਸੀਂ ਕਰਦੇ ਸੀ ਇਹ, ਪਿੰਡ 'ਚ ਬਜਟ ਹੁੰਦਾ ਸੀ, ਜੋ ਗ੍ਰਾਮ ਸਭਾ ਮੰਗਦੀ ਸੀ ਉਹ ਕੇਂਦਰ ਸਰਕਾਰ ਨੂੰ ਪੈਸੇ ਦੇਣੇ ਪੈਂਦੇ ਸੀ। ਬਜਟ ਘੱਟ ਰੱਖਦੇ ਸੀ ਇਹ, ਐਕਚੁਅਲ ਜ਼ਿਆਦਾ ਸੀ ਉਹਦੀ, ਇਹਦੀ ਯੂਟਿਲਾਈਜੇਸ਼ਨ ਡੇਢ ਸੌ ਪਰਸੈਂਟ ਦੋ ਸੌ ਪਰਸੈਂਟ ਤੱਕ ਕਰੋਨਾ ਵੇਲੇ ਹੋਈ ਆ। ਜਿੰਨਾ ਉਹ ਬਜਟ ਰੱਖਦੇ ਸੀ ਉਹਨਾਂ ਨੂੰ ਦੇਣਾ ਪੈਂਦਾ ਸੀ, ਕਿਉਂਕਿ ਉਹ ਉਹ ਲਾਅ ਸੀਗਾ, ਉਹ ਉਹ ਇੱਕ ਲੀਗਲ ਰਾਈਟ ਸੀ ਲੋਕਾਂ ਦਾ। ਲੀਗਲ ਰਾਈਟ ਖੋਹ ਲਿਆ। ਹੁਣ ਇਹ ਡਿਸਾਈਡ ਕਰਨਗੇ ਵੀ ਕਿਹੜੇ ਸਟੇਟ ਵਿੱਚ, ਕਿਹੜੇ ਜ਼ਿਲ੍ਹੇ ਵਿੱਚ, ਕਿਹੜੇ ਜ਼ਿਲ੍ਹੇ ਦੀ ਕਿਹੜੀ ਤਹਿਸੀਲ ਵਿੱਚ ਕੰਮ ਹੋਏਗਾ। ਇਹ ਵਿੱਚੋਂ ਕੱਢ ਸਕਦੇ ਆ ਜੀ ਕੁਛ, ਪਿੰਡ ਨੂੰ ਏ ਡੀ ਸੀ ਬਣਾਉਣਗੇ, ਲੋਕਾਂ ਤੋਂ ਅਧਿਕਾਰ ਖੋਹ ਕੇ ਉਹਨਾਂ ਨੂੰ ਖੈਰਾਤ ਦੇਣਗੇ ਇਹ ਮਤਲਬ। ਤੇ ਸੌ ਤੋਂ ਇੱਕ ਸੌ ਪੱਚੀ ਦਿਨ, ਅਸੀਂ ਕਿਹਾ ਜੀ ਇੱਕ ਸੌ ਪੱਚੀ ਦਿਨ ਕਰ ਦਿਓ, ਬਾਕੀ ਸਾਰਾ ਕੁਝ ਛੱਡ ਦਿਓ। ਇਹ ਰਾਈਟ ਤੁਸੀਂ ਪੰਚਾਇਤ ਨੂੰ ਦਿਓ, ਗ੍ਰਾਮ ਸਭਾ ਨੂੰ ਦਿਓ ਵੀ ਤੁਸੀਂ ਕਿਹੜਾ ਕੰਮ ਕਰਨਾ ਤੁਸੀਂ ਡਿਸਾਈਡ ਕਰੋਗੇ, ਕਿੰਨੇ ਪੈਸੇ ਚਾਹੀਦੇ ਤੁਸੀਂ ਡਿਸਾਈਡ ਕਰੋਗੇ। ਉਹਨਾਂ ਦੇ ਉਹਨਾਂ ਦਾ ਹਾਂ ਉਹਨਾਂ ਦੇ ਜਿਹੜੇ ਤੁਸੀਂ ਟਾਈਮ ਦੇ ਨਾਲ ਜੋ ਤੁਹਾਡੀ ਮਹਿੰਗਾਈ ਉਹਦੇ ਹਿਸਾਬ ਨਾਲ ਉਹਨਾਂ ਨੂੰ ਡੇਲੀ ਵੇਜਸ ਵਧਾ ਦਿਓ ਨਾ, ਉਹ ਨਹੀਂ ਕਰਨਾ ਜੀ। ਇਹ ਖੈਰਾਤ ਦੇਣਗੇ। ਔਰ ਇੱਕ ਸੌ ਪੱਚੀ ਨਹੀਂ, ਪਹਿਲਾਂ ਪਹਿਲਾਂ ਜਿਹੜੇ ਚਲੋ ਇਹਨਾਂ ਦੇ ਬਾਕੀ ਛੱਡੋ, ਤੁਸੀਂ ਡਬਲ ਇੰਜਨ ਵਾਲੀਆਂ ਸਰਕਾਰਾਂ ਦਾ ਹਾਲ ਦੇਖ ਲਓ। ਆਹ ਮੱਧ ਪ੍ਰਦੇਸ਼ ਦੀ ਖਬਰ ਦੇਖੀ ਆ ਤੁਸੀਂ, ਵਿਜੇ ਕੈਲਾਸ਼ ਵਰਗੀਆ ਜਿਹੜਾ ਹੈਗਾ, ਕੈਲਾਸ਼ ਵਿਜੇ ਵਰਗੀਆ ਜਿਹੜਾ ਹੈਗਾ ਨਾ ਜੀ ਮਿਨਿਸਟਰ ਦਾ, ਦੇਖਿਆ ਵੀ ਉਹਦੀ ਬੋਲਚਾਲ ਕੀ ਹੈ ਉਹਨਾਂ ਦਾ। ਆਹ ਕੁਛ ਹੋਏਗਾ ਜੀ ਜੇ ਮਤਲਬ ਉਹਨਾਂ ਦਾ ਬੀਜੇਪੀ ਦੀਆਂ ਸਰਕਾਰਾਂ ਹੋਣਗੀਆਂ। ਤੇ ਪੀਣ ਤੱਕ ਪਾਣੀ ਦੀ ਉਹਨੂੰ ਕਹਿੰਦੇ ਕਿ ਸਭ ਤੋਂ ਕਲੀਨੈਸਟ ਸਿਟੀ ਕਹਿੰਦੇ ਉਹਨੂੰ ਇੰਦੌਰ ਨੂੰ, ਇਹ ਉਹਦੀ ਸੱਚਾਈ ਹੈ ਜੀ, ਉਹਦੀ ਮਤਲਬ ਸੱਚਾਈ ਸਾਹਮਣੇ ਆਈ ਆ। ਸੋ ਇਹ ਜਿਹੜਾ ਯੁੱਧ ਨਸ਼ੇ ਵਿਰੁੱਧ ਹੈ, ਇਹ ਮੈਂ ਕਹੂੰਗਾ ਵੀ ਤੁਸੀਂ ਆਪਾਂ ਸਾਰੇ ਹੀ ਪਾਠ ਪੂਜਾ ਵੀ ਕਰਦੇ ਹਾਂ ਆਪਣੇ ਆਪਣੇ ਧਰਮ ਦੀ, ਆਪਾਂ ਦਾਨ ਵੀ ਕਰਦੇ ਹਾਂ, ਪੁੰਨ ਵੀ ਕਰਦੇ ਹਾਂ, ਹੋਰ ਵੀ ਚੰਗੇ ਕੰਮ ਕਰਦੇ ਹਾਂ ਵੀ ਆਪਣਾ ਅਗਲਾ ਜਨਮ ਜਿਹੜਾ ਸਫਲ ਬਣਾਈਏ। ਬਟ ਮੈਨੂੰ ਨਹੀਂ ਲੱਗਦਾ ਇਸ ਤੋਂ ਵੱਡਾ ਪੁੰਨ ਦਾ ਕੰਮ ਕੋਈ ਹੋ ਸਕਦਾ ਕਿ ਜੇ ਤੁਸੀਂ ਕਿਸੇ ਮਾਂ-ਬਾਪ ਜਿਹੜੇ ਹੈਗੇ ਆ ਉਹ ਉਹਨਾਂ ਦਾ ਬੱਚਾ ਨਸ਼ੇੜੀ ਹੋਵੇ ਤੇ ਤੁਸੀਂ ਉਹਨੂੰ ਨਸ਼ਾ ਛੁਡਾ ਕੇ ਉਹਨੂੰ ਕੰਮ ਤੇ ਲਾ ਦਿਓ, ਨਸ਼ੇੜੀ ਪੁੱਤ ਨੂੰ ਕਮਾਊ ਪੁੱਤ ਬਣਾ ਦਿਓ। ਕਿਉਂਕਿ ਜੇ ਸਮਾਜ ਦੇ ਵਿੱਚ ਨਸ਼ਾ ਰਹੇਗਾ ਤੁਹਾਡੇ ਬੱਚਿਆਂ ਨੂੰ ਵੀ ਖਤਰਾ ਰਹੇਗਾ ਜੀ। ਜਿੰਨੀ ਦੇਰ ਨਸ਼ਾ ਰਹੇਗਾ, ਖਾਸ ਕਰਕੇ ਚਿੱਟਾ ਜਿਹੜਾ ਜਿਹੜਾ ਚਿੱਟਾ ਹੈ, ਜਿੰਨੀ ਦੇਰ ਬੱਚੇ ਜਿਹੜੇ ਚਿੱਟਾ ਕਰਦੇ ਆ ਨਾ ਜੀ, ਜਿੰਨਾ ਪੰਜਾਬ 'ਚ ਕ੍ਰਾਈਮ ਹੁੰਦਾ, ਜਿਹੜੇ ਗੈਂਗਸਟਰ ਹੈ ਸਾਰੇ, ਇਹਨਾਂ ਦਾ ਆਪਸ ਸੰਬੰਧ ਹੈ ਜੀ, ਇਹਨੂੰ ਨਾਰਕੋ ਟੈਰਰਿਜ਼ਮ ਕਹਿੰਦੇ ਆ।
ਨਾਰਕੋ ਟੈਰੋਰਿਜ਼ਮ ਕਹਿੰਦੇ ਇਹਨੂੰ। ਇਹ ਆਪਸ 'ਚ ਸਕੇ ਇਹਨਾਂ ਦਾ ਸੰਬੰਧ ਹੈ ਜੀ। ਇੱਕ ਦੂ- ਮਤਲਬ ਨਾ ਨਾਰਕੋਟਿਕਸ ਤੋਂ ਬਗੈਰ ਟੈਰੋਰਿਜ਼ਮ ਹੋ ਸਕਦਾ, ਨਾ ਟੈਰੋਰਿਜ਼ਮ ਚੱਲ ਸਕਦਾ ਨਾਰਕੋਟਿਕਸ ਤੋਂ ਬਗੈਰ, ਕਿਉਂਕਿ ਉਹਨਾਂ ਦੀ ਫੰਡਿੰਗ ਇੱਥੋਂ ਆਣੀ ਹੈ ਉਹਨਾਂ ਨੇ। ਇਹਨਾਂ ਦਾ ਆਪਸ 'ਚ ਬੜਾ ਗਹਿਰਾ ਸੰਬੰਧ ਹੈ। ਚਾਹੇ ਜਿਹੜੇ ਗੈਂਗਸਟਰ ਹੈ, ਉਹ ਜਿਹੜੇ ਪਹਿਲਾਂ ਜਿਹਨੂੰ ਅਸੀਂ ਟੈਰੋਰਿਸਟ ਕਹਿ ਦਿੰਦੇ ਸੀ, ਉਹਨੂੰ ਅੱਜ ਕੱਲ੍ਹ ਆਪਾਂ ਗੈਂਗਸਟਰ ਕਹਿ ਦਿੰਦੇ ਹਾਂ। ਉਹਨਾਂ 'ਚ ਕੋਈ ਫਰਕ ਨਹੀਂ ਹੈ, ਕੰਮ ਇੱਕੋ ਜਿਹਾ ਕਰਦੇ ਆ, ਉਹ ਨਸ਼ੇੜੀ ਆ ਸਾਰੇ ਇਹ। ਤੇ ਜੇ ਆਪਾਂ ਪਿੰਡਾਂ 'ਚੋਂ, ਆਪਣਿਆਂ 'ਚੋਂ, ਆਪਣੇ ਪੰਜਾਬ 'ਚੋਂ ਆਪਾਂ ਨਸ਼ਾ ਖਤਮ ਕਰਤਾ ਤਾਂ ਕ੍ਰਾਈਮ ਘੱਟ ਜਾਏਗਾ, ਲੁੱਟਾਂ ਖੋਹਾਂ ਨਹੀਂ ਹੋਣਗੀਆਂ, ਔਰਤਾਂ ਸੇਫ ਹੋ ਜਾਣਗੀਆਂ। ਤੁਸੀਂ ਵੀ ਜਾਓਗੇ ਵੇਲੇ ਕੁਵੇਲੇ, ਤੁਹਾਨੂੰ ਸੋਚਣਾ ਨਹੀਂ ਪਏਗਾ। ਪੰਜਾਬ ਦੇ ਵਿੱਚੋਂ ਜਦੋਂ ਜਦੋਂ ਕ੍ਰਾਈਮ ਖਤਮ ਹੋਏਗਾ, ਪੰਜਾਬ ਵਿੱਚ ਇੰਡਸਟਰੀ ਬਹੁਤ ਸਾਰੇ ਆ ਕੇ ਇੰਡਸਟਰੀ ਕਰਨਾ ਚਾਹੁੰਦੇ ਆ, ਪਹਿਲਾਂ ਵੀ ਹੁੰਦਾ ਸੀ ਆਪਣਾ। ਆਪਣੇ ਐਗਰੀਕਲਚਰ ਹੋਰ ਵਧੀਆ ਹੋਏਗੀ, ਆਪਣੇ ਇੰਡਸਟਰੀ ਹੋਏਗੀ, ਇੰਡਸਟਰੀ ਆਏਗੀ ਤਾਂ ਜੌਬਸ ਆਉਣਗੀਆਂ, ਉਹਦੇ ਨਾਲ ਨੌਕਰੀਆਂ ਮਿਲਣਗੀਆਂ ਬੱਚਿਆਂ ਨੂੰ। ਸਾਡੇ ਬੱਚਿਆਂ ਦੇ ਹੁਣ ਜਿੰਨੇ, ਚਾਹੇ ਅਮਰੀਕਾ ਦਾ ਸੀ, ਕੈਨੇਡਾ ਦਾ ਸੀਗਾ, ਆਸਟ੍ਰੇਲੀਆ ਦਾ ਸੀਗਾ, ਸਾਰਾ ਕੁਝ ਬੰਦ ਹੋ ਗਿਆ, ਸਾਰਿਆਂ ਨੇ ਬੰਦ ਕਰਤਾ। ਹੁਣ ਤਾਂ ਜਿਹੜੇ ਉੱਥੇ ਆ, ਜੋ ਸਾਡੇ ਵਾਲੇ ਇੱਥੇ ਕਰਦੇ ਆ ਵੀ ਇਹਨਾਂ ਨੇ ਕ੍ਰਿਸਮਸ ਤੇ ਜਾ ਕੇ ਗੁੰਡਾਗਰਦੀ ਕੀਤੀ, ਮੁਸਲਿਮਸ ਦੇ ਖਿਲਾਫ ਕਰਤੀ, ਸਿੱਖਾਂ ਦੇ ਖਿਲਾਫ ਵੀ ਕਿਸੇ ਵੇਲੇ ਹੋਈ ਸੀ। ਤੇ ਇਹ ਜੇ ਤੁਸੀਂ ਮਿਨੋਰਟੀਜ਼ ਅਨਸੇਫ ਫੀਲ ਕਰਨਗੀਆਂ, ਤੇ ਬਾਹਰ ਅਮਰੀਕਾ ਦੇ ਵਿੱਚ ਪਹਿਲੀ ਵਾਰੀ ਹੈ ਜੀ ਇਹ ਸਾਢੇ ਤਿੰਨ ਕਰੋੜ ਭਾਰਤੀ ਜਿਹੜੇ ਆ ਉਹ ਦੇਸ਼ ਤੋਂ ਬਾਹਰ ਰਹਿੰਦੇ ਆ। ਅਮਰੀਕਾ 'ਚ ਹੈ, ਕੈਨੇਡਾ 'ਚ ਹੈ, ਆਸਟ੍ਰੇਲੀਆ 'ਚ ਹੈ, ਨਿਊਜ਼ੀਲੈਂਡ ਹੈ, ਇਟਲੀ 'ਚ ਹੈ, ਸਾਰੀ ਦੁਨੀਆ 'ਚ ਰਹਿੰਦੇ ਆ ਜਿਹੜੇ ਭਾਰਤੀ ਆ। ਗਲਫ ਵਿੱਚ ਬਹੁਤ ਹੈ ਔਰ ਉਹ ਕਰੋੜਾਂ ਰੁਪਈਆ ਕਮਾ ਕੇ ਰੈਮੀਟੈਂਸਸ ਕਹਿੰਦੇ ਆ ਉਹਨੂੰ, ਉਹ ਫੋਰਨ ਐਕਸਚੇਂਜ ਭੇਜਦੇ ਆ ਇੱਥੇ ਸਾਡੇ ਕੋਲੇ। ਇਸ ਵਾਰੀ ਪਹਿਲੀ ਵਾਰੀ ਆ ਕਿ ਸਾਡੇ ਉੱਥੇ ਪੰਜਾਬੀ ਬਹੁਤ ਵੱਡੇ ਵੱਡੇ ਫੰਕਸ਼ਨ ਕਰਦੇ ਸੀ। ਆ ਨਿਊਜ਼ੀਲੈਂਡ ਦੀ ਖਬਰ ਤੁਸੀਂ ਪੜ੍ਹੀ ਹੈ ਕਿ ਉਹਨਾਂ ਜਿ- ਜਿਵੇਂ ਇੱਥੇ ਜਿਵੇਂ ਤੁਸੀਂ ਟਰੀਟ ਕਰੋਗੇ ਮਿਨੋਰਟੀਜ਼ ਨੂੰ, ਬਾਹਰ ਵਾਲੇ ਤੁਹਾਡਿਆਂ ਨੂੰ ਕਰਨਗੇ ਜੀ। ਦੇਸ਼ ਦੇ ਵਿੱਚ ਸਾਡੇ ਹਿੰਦੂ ਕਿੰਨੇ ਆ ਦੁਨੀਆ ਦੇ ਵਿੱਚ? ਇੱਕ ਸੌ ਵੀਹ ਕਰੋੜ। ਕ੍ਰਿਸਚੀਅਨ ਕਿੰਨੇ ਆ? ਤਕਰੀਬਨ ਸਾਢੇ ਤਿੰਨ ਕਰੋੜ, ਮਤਲਬ ਉਸ ਤੋਂ ਦੁੱਗਣੇ ਆ, ਉਸ ਤੋਂ ਵੀ ਜ਼ਿਆਦਾ ਹੈ। ਮੁਸਲਿਮ ਵੀ ਇਸ ਤੋਂ ਜ਼ਿਆਦਾ ਹੈ। ਜਿਹਨਾਂ ਨੂੰ ਆਪਾਂ ਨਾਸਤਿਕ ਕਹਿੰਦੇ ਆ, ਜੋ ਕਿ ਸ਼ਹੀਦ ਭਗਤ ਸਿੰਘ ਨੇ ਵੀ ਕਿਹਾ ਸੀਗਾ ਕਿ I am atheist, ਮੈਂ ਇੱਕ ਨਾਸਤਿਕ ਹਾਂ। ਮੈਂ ਕਿਉਂ ਆ ਨਾਸਤਿਕ, ਉਹਨੇ ਇਹ ਲੇਖ ਵੀ ਲਿਖਿਆ ਹੋਇਆ, ਤੁਹਾਨੂੰ ਪੜ੍ਹਨਾ ਵੀ ਚਾਹੀਦਾ। ਉਹਨਾਂ ਦੀ ਗਿਣਤੀ ਵੀ ਉਸ ਤੋਂ ਜ਼ਿਆਦਾ ਹੈਗੀ ਆ। ਬੰਗਲਾਦੇਸ਼ ਦੇ ਵਿੱਚ ਬੈਕਲੈਸ਼ ਹੋ ਰਿਹਾ, ਨੇਪਾਲ 'ਚ ਹੋਏਗਾ ਕੱਲ੍ਹ ਨੂੰ, ਪਾਕਿਸਤਾਨ ਦਾ ਤਾਂ ਬੇੜਾ ਹੀ ਗਰਕ ਹੈ। ਸੋ ਇਸ ਕਰਕੇ ਇਹ ਜ਼ਰੂਰੀ ਹੈ ਕਿ ਅਸੀਂ ਪੰਜਾਬ ਨੂੰ ਜਿਉਣ ਜੋਗਾ ਕਰੀਏ ਤੇ ਉਹਦੇ ਵਿੱਚ ਮੈਨੂੰ ਇਹ ਲੱਗਦਾ ਵੀ ਜਿਹੜੇ ਜ਼ਮੀਨ ਦੇ ਉੱਤੇ ਤੁਹਾਡਾ ਇੱਕ ਬਹੁਤ ਵਾਈਟਲ ਰੋਲ ਹੈ। ਤੁਸੀਂ ਇੱਕ ਵਾਈਟਲ ਲਿੰਕ ਹੋ, ਤੁਹਾਡੇ ਨੀਚੇ ਸਮਾਜ ਹੈ ਉਹ ਅ, ਜਿਹਦੇ ਵਿੱਚ ਸਾਰੇ ਪੂਰਾ ਅ, ਜਿਹਦੇ ਵਿੱਚ ਨਗਰ ਨਿਵਾਸੀ ਆ ਔਰ ਖਾਸ ਕਰਕੇ ਜਿਹੜੇ ਪੀੜਤ ਪਰਿਵਾਰ ਹੈ, ਚਾਹੇ ਉਹ ਅ, ਨਸ਼ਿਆਂ ਦੇ ਕਰਕੇ ਆ ਜਾਂ ਬੇਰੁਜ਼ਗਾਰੀ ਕਰਕੇ ਆ ਜਾਂ ਹੋਰ ਕਿਸੇ ਦੁਸ਼ਵਾਰੀ ਦੇ ਵਿੱਚ ਫਸੇ ਹੋਏ ਆ, ਕਿਸੇ ਮਾੜੀ ਆ- ਆਦਤ ਦੇ ਵਿੱਚ ਫਸੇ ਹੋਏ ਆ ਬੰਦੇ ਜਿਹੜੇ, ਤੇ ਉੱਪਰ ਤੁਹਾਡੇ ਸਰਕਾਰ ਹੈ, ਤੁਸੀਂ ਪਾਰਟ ਹੋ, ਤੁਸੀਂ ਮੁੱਢਲੀ ਕੜੀ ਹੋ। ਸੋ ਤੁਸੀਂ ਇੱਕ ਵਾਈਟਲ ਲਿੰਕ ਹੋ। ਅਲੱਗ-ਅਲੱਗ ਡਿਪਾਰਟਮੈਂਟਸ ਦੇ ਵਿੱਚ ਜਿਹੜਾ ਪੰਚਾਇਤ ਸੈਕਟਰੀ ਆ, ਉੱਥੇ ਚਾਹੇ ਐਜੂਕੇਸ਼ਨ ਦੇ ਵਿੱਚੋਂ ਟੀਚਰਸ ਹੋਣ, ਸਾਡੇ ਆਸ਼ਾ ਵਰਕਰ ਹੋਵੇ, ਸਾਡੇ multipurpose health worker, nurses, doctors ਹੋਣ, ਮੁਹੱਲਾ ਕਲੀਨਿਕ ਦੇ ਡਾਕਟਰਸ ਹੋਣ, ਡਿਸਪੈਂਸਰੀਆਂ ਦੇ ਸੀ ਐਚ ਓਜ਼ ਹੋਣ, ਜਿਹੜਾ ਸਾਡਾ ਹੈਲਥ ਦਾ ਸਟਾਫ ਹੈ ਉਹ ਵਾਲਾ, ਇਸੇ ਤਰ੍ਹਾਂ ਜਿਹੜੇ ਹੋਰ ਬਹੁਤ ਸਾਰੇ ਮਹਿਕਮੇ ਆ, ਓਲਡ ਏਜ ਦੀ ਪੈਨਸ਼ਨ ਹੈ ਬਹੁਤ ਸਾਰੇ, ਜਾਂ ਬਹੁਤ ਸਾਰੇ ਜਿਸ ਤਰ੍ਹਾਂ ਤੁਹਾਡੇ ਰੂਰਲ ਡਿਵੈਲਪਮੈਂਟ ਦੇ ਵਿੱਚ ਜਿਹੜੇ ਤੁਹਾਡੇ ਏ ਡੀ ਸੀ, ਆਰ ਡੀ ਆ, ਉਹਨਾਂ ਕੋਲੇ ਬਹੁਤ ਸਾਰੀਆਂ ਗੌਰਮੈਂਟ ਦੀਆਂ ਸਕੀਮਾਂ ਹੈਗੀਆਂ। ਜਿਵੇਂ ਖੇਤੀਬਾੜੀ ਦੇ ਵਿੱਚ ਜਿਹੜੀਆਂ ਹਾਈ ਵੈਲਿਊ ਕ੍ਰੌਪਸ ਹੈ, ਜਿਹੜੀ ਪਹਿਲਾਂ ਰੁਜ਼ਗਾਰ ਦੀ ਗੱਲ ਕਰ ਰਹੇ ਸੀਗੇ, ਖੁੰਬਾਂ ਦੀ ਖੇਤੀ ਕਰਨੀ ਆ, ਹਲਦੀ ਦੀ ਖੇਤੀ ਕਰਨੀ ਆ। ਭਗਤ ਸਿੰਘ, ਆਪਣੇ ਭਗਤ ਪੂਰਨ ਜੀ ਦਾ ਨਾਂ ਸੁਣਿਆ ਹੋਇਆ ਸਾਰਿਆਂ ਨੇ ਨਾ, ਉਹਨਾਂ ਦਾ ਇੱਕ ਆਰਗੈਨਿਕ ਦਾ ਫਾਰਮ ਹੈਗਾ। ਜੇ ਆਪਾਂ ਜਾਈਏ ਤਾਂ ਬਿਆਸ ਤੋਂ ਥੋੜ੍ਹਾ ਜਿਹਾ ਅੱਗੇ ਜਾ ਕੇ ਪਿੰਡ ਦੇ ਵਿੱਚ, ਉਹ ਇੱਕ ਏਕੜ ਚੋਂ ਚੌਦਾਂ ਚੌਦਾਂ ਲੱਖ ਰੁਪਏ ਦੀ ਹਲਦੀ ਕੱਢਦੇ ਆ ਜੀ, ਇੱਕ ਏਕੜ ਚੋਂ ਚੌਦਾਂ ਲੱਖ ਰੁਪਏ ਦੀ ਹਲਦੀ। That means ਜਿਹਦੇ ਕੋਲੇ ਦੋ ਢਾਈ ਏਕੜ ਹੈ, ਜੇ ਉਹ ਹਲਦੀ, ਖੁੰਬਾਂ ਔਰ ਸਟ੍ਰਾਬੇਰੀ, ਮਿਰਚਾਂ, ਸ਼ਿਮਲਾ ਮਿਰਚ, ਜੇ ਉਹ ਹਾਈ ਵੈਲਿਊ ਕ੍ਰੌਪਸ ਦੀ ਖੇਤੀ ਕਰਦਾ, ਅੱਜ ਕੱਲ੍ਹ ਡਰੈਗਨ ਫਰੂਟ ਆ ਗਿਆ, ਜੇ ਇਹ ਵਾਲੀ ਖੇਤੀ ਕਰਦਾ ਉਹ, ਤਾਂ ਉਹ ਢਾਈ ਤਿੰਨ ਏਕੜ ਦੇ ਵਿੱਚੋਂ ਘੱਟੋ ਘੱਟ ਵੀ ਜਿਹੜਾ ਹੈਗਾ ਉਹ ਵੀਹ ਪੰਦਰਾਂ ਵੀਹ ਪੱਚੀ ਲੱਖ ਰੁਪਈਆ ਕਮਾ ਸਕਦਾ, ਲੱਖ ਦੋ ਲੱਖ ਰੁਪਏ ਮਹੀਨੇ ਦੇ ਕਮਾ ਸਕਦਾ। ਉਹਨੂੰ ਝੋਨਾ ਕਣਕ ਬੀਜਣ ਦੀ ਲੋੜ ਨਹੀਂ ਹੈ। ਇਹਦੇ ਨਾਲ ਡੇਅਰੀ, ਪੋਲਟਰੀ ਐਡ ਕਰ ਸਕਦਾ, ਹੋਰ ਐਡੀਸ਼ਨ ਹੋ ਜਾਏਗੀ ਉਹਦੀ, ਆਪਣੀ ਨਿਊਟ੍ਰੀਸ਼ਨ ਠੀਕ ਹੋਏਗੀ। ਅਤੇ ਇਹ ਜਿਹੜਾ ਸਾਰਾ ਗੌਰਮੈਂਟ, ਉਹਦੇ 'ਚ ਗੌਰਮੈਂਟ ਟ੍ਰੇਨਿੰਗ ਵੀ ਦਿੰਦੀ ਆ ਪੀ ਆਈ ਯੂ ਵਿੱਚ, ਪੱਚੀ ਲੱਖ ਰੁਪਏ ਤੱਕ ਉਹਦੀ ਤੁਹਾਨੂੰ ਮਿਲੇਗੀ, ਜਿਹੜੇ ਤੁਹਾਡੀ ਟੋਟਲ ਤੁਸੀਂ ਲੋਨ ਲੈ ਸਕਦੇ ਹੋ, ਉਹਦੇ 'ਚ ਸਬਸਿਡੀ ਕੰਪੋਨੈਂਟ ਹੈ। ਇਸ ਤਰ੍ਹਾਂ ਹੀ ਜਿਹੜਾ ਹਾਰਟੀਕਲਚਰ ਵਾਸਤੇ ਹੈ, ਅਸੀਂ ਜਿਹੜੀ ਨਵੀਂ ਚੀਜ਼ ਸ਼ੁਰੂ ਕੀਤੀ, ਜਿਹੜੀ ਮੈਂ ਤੁਹਾਡੇ ਨਾਲ ਸਾਂਝੀ ਕਰਨੀ ਚਾਹੁੰਦਾ, ਮੋਹਾਲੀ ਸਾਡੇ ਜਿਹੜਾ drug de addiction rehabilitation centre ਹੈ, ਹੁਸ਼ਿਆਰਪੁਰ ਦੇ ਵਿੱਚ, ਹੁਸ਼ਿਆਰਪੁਰ ਤੋਂ ਕਿਹੜੇ ਕਿਹੜੇ ਬੰਦੇ ਹੱਥ ਖੜ੍ਹੇ ਕਰਿਓ ਜਰਾ। ਤੁਸੀਂ ਕਦੇ ਗਏ ਹੋ ਆਪਣੇ ਡੀ ਐਡਿਕਸ਼ਨ ਰੀਹੈਬ ਸੈਂਟਰ 'ਚ? ਜਾ ਕੇ ਆਈਓ, ਪੰਜਾਬ ਦਾ ਬੈਸਟ ਹੈ ਜੀ ਉਹ, ਜਿੱਥੇ ਸਾਡੇ ਕੋਲੇ ਪੰਜਾਹ ਬੈੱਡ ਹੈ, ਲੋਕ ਬਿਸਤਰੇ ਵੀ ਘਰੋਂ ਲੈ ਆਉਂਦੇ ਆ। ਉੱਥੇ ਬਹੁਤ ਸਾਰੇ ਜਿਹੜੇ ਫੂਡ ਕਰਾਫਟ ਇੰਸਟੀਚਿਊਟ, ਅਸੀਂ ਉਹਨਾਂ ਨੂੰ ਉਹਨਾਂ ਨਾਲ ਟਾਈ ਅਪ ਕੀਤਾ, ਉਹ ਕੰਮ ਸਿਖਾਉਂਦੇ ਆ ਉਹਨਾਂ ਨੂੰ। ਬਹੁਤ ਸਾਰੇ ਬੰਦਿਆਂ ਨੇ ਉੱਥੋਂ ਕੰਮ ਸ਼ੁਰੂ ਕਰਕੇ ਆਪਣਾ, ਕਿਸੇ ਨੇ ਢਾਬਾ ਸ਼ੁਰੂ ਕਰ ਲਿਆ, ਕਿਸੇ ਨੇ ਬੇਕਰੀ ਸ਼ੁਰੂ ਕਰ ਲਈ, ਜਾਂ ਆਪਣਾ ਕੋਈ ਟੀ ਸ਼ਾਪ ਜਾਂ ਹੋਰ ਕੋਈ ਕੰਮ ਜਿਹੜਾ ਹੈਗਾ। ਇਸੇ ਤਰ੍ਹਾਂ ਮੇਲ ਹੇਅਰ ਸੈਲੂਨ ਦਾ ਕੋਰਸ ਬੜਾ ਚੱਲਿਆ ਉੱਥੇ। ਇਹਦੇ ਨਾਲ ਨਾਲ ਅਸੀਂ ਇੰਡਸਟਰੀ ਨਾਲ ਟਾਈ ਅਪ ਕਰਕੇ ਉਹਨਾਂ ਨੂੰ ਅਸੀਂ ਪੁੱਛਿਆ ਵੀ ਤੁਹਾਨੂੰ ਕੀ ਚਾਹੀਦਾ, ਉਹ ਕਹਿੰਦੇ ਸਾਨੂੰ ਜੀ ਇਲੈਕਟ੍ਰੀਸ਼ਨ ਚਾਹੀਦੇ ਆ, ਸਾਨੂੰ ਸਾਡੇ ਬਹੁਤ ਸਾਰੀ ਮਸ਼ੀਨਰੀ ਲੱਗੀ ਹੁੰਦੀ ਆ, ਸਾਨੂੰ ਫਿਟਰ ਚਾਹੀਦੇ ਆ, ਸਾਨੂੰ ਪਲੰਬਰ ਚਾਹੀਦੇ ਆ, ਇਸੇ ਤਰ੍ਹਾਂ ਸਾਨੂੰ ਹਸਪਤਾਲਾਂ ਦੇ ਵਿੱਚ ਚਾਹੀਦੇ ਆ। ਜਿਹੜਾ ਬੰਦਾ ਕੰਮ ਕਰਦਾ ਨਾਲ ਦੇ ਨਾਲ ਇੰਪਲਾਇਮੈਂਟ ਹੈ। ਆ ਜਿਹੜਾ ਤੁਹਾਡੇ ਫੂਡ ਕਰਾਫਟ ਦਾ ਹੈਗਾ, ਜਿਹੜੇ ਬੰਦੇ ਨੂੰ ਖਾਣਾ ਬਣਾਉਣਾ ਆਉਂਦਾ, ਵਧੀਆ ਕਿਚਨ ਮੈਨੇਜ ਕਰ ਸਕਦਾ, ਉਹ ਤਾਂ ਮਤਲਬ ਤੁਸੀਂ ਕਹਿ ਲਓ ਕਿ ਉਹਨੂੰ ਇਮੀਡੀਏਟ ਇੰਪਲਾਇਬਿਲਿਟੀ ਆ ਉਹਦੀ, ਇੱਥੇ ਵੀ ਵਿਦੇਸ਼ ਵਿੱਚ ਵੀ ਬਹੁਤ ਲੋੜ ਹੈ ਇਸ ਦੀ, ਜਿਹਨੂੰ ਖਾਨਸਾਮਾ ਕਹਿੰਦੇ ਸੀ ਆਪਾਂ ਪਹਿਲਾਂ। ਵੀਹ ਪੱਚੀ ਹਜ਼ਾਰ ਰੁਪਏ ਦੀ, ਪੱਚੀ ਤੀਹ ਹਜ਼ਾਰ ਰੁਪਏ ਦੀ ਨੌਕਰੀ ਮਿਲਦੀ ਹੈ, ਨਾਲੇ ਖਾਣਾ ਖੂਣਾ ਰਹਿਣਾ ਸਾਰਾ ਕੁਝ ਫ੍ਰੀ ਹੈ ਤੁਹਾਡਾ ਜੀ, ਉਹ ਸਾਰਾ ਕੁਝ ਮਾਲਕ ਨੇ ਕਰਨੀ ਆ। ਸੋ ਇਸ ਤਰ੍ਹਾਂ ਦੇ ਬਹੁਤ ਸਾਰੇ ਕੋਰਸਸ ਹੈਗੇ ਆ।
ਖੇਤੀਬਾੜੀ ਤੇ ਆਧਾਰਿਤ I T Is ਦੇ ਨਾਲ ਟਾਈ ਅਪ ਕਰਕੇ ਅਸੀਂ ਉਹ ਸਾਡੇ ਸਾਰੇ ਕੋਰਸਸ ਕਰਾ ਰਹੇ ਹਾਂ, ਸਰਟੀਫਾਈਡ ਕੋਰਸਸ ਕਰਾ ਰਹੇ ਹਾਂ, ਉਹਨਾਂ ਨੂੰ ਸਰਟੀਫਿਕੇਟ ਮਿਲੇਗਾ ਔਰ ਨਾਲ ਦੀ ਨਾਲ ਤੁਹਾਨੂੰ ਨੌਕਰੀ ਮਿਲ ਜਾਏਗੀ। ਅੱਗੇ ਤੁਹਾਡੀ ਆਪਣੀ ਹਿੰਮਤ ਹੈ ਕਿ ਤੁਸੀਂ ਆਪਣੀ ਵਰਕਸ਼ਾਪ ਸ਼ੁਰੂ ਕਰ ਲਈ, ਖਰਾਦ ਲਗਾ ਲਈ ਜਾ ਕੇ ਪਿੰਡ ਦੇ ਵਿੱਚ, ਵੈਲਡਿੰਗ ਦਾ ਕੰਮ ਸ਼ੁਰੂ ਕਰ ਲਿਆ, ਮੇਲ ਹੇਅਰ ਸਲੂਨ ਬਣਾ ਲਿਆ, ਕੋਈ ਕਿਸੇ ਛੋਟੇ ਕਸਬੇ ਦੇ ਵਿੱਚ ਜਾ ਕੇ ਢਾਬਾ ਸ਼ੁਰੂ ਕਰ ਲਿਆ, ਵਧੀਆ ਸਾਫ਼ ਸੁਥਰਾ ਖਾਣਾ ਲੋਕਾਂ ਨੂੰ ਦਿੰਦੇ ਹੋ, ਕੋਈ ਜਿੱਥੇ ਕੋਈ ਪਿਕਨਿਕ ਸਪੌਟ ਹੈ ਉੱਥੇ ਸ਼ੁਰੂ ਕਰ ਲਿਆ, ਉਹ ਤੁਹਾਡੀ ਆਪਣੀ ਹਿੰਮਤ ਹੈ। ਤੁਸੀਂ ਨੌਕਰੀ ਦੇਣ ਵਾਲੇ ਵੀ ਬਣ ਸਕਦੇ ਹੋ। ਉਹਦੇ ਵਾਸਤੇ ਬਹੁਤ ਸਾਰੀਆਂ ਗ੍ਰਾਂਟਸ ਜਿਹੜੀਆਂ ਹੈਗੀਆਂ ਗਵਰਨਮੈਂਟ ਕੋਲੇ ਅਨਯੂਜ਼ਡ ਰਹਿੰਦੀਆਂ। ਇਹ ਸੈਲਫ ਹੈਲਪ ਗਰੁੱਪ ਹੈ, ਫਾਰਮਰ ਪ੍ਰੋਡਿਊਸਰ ਆਰਗੇਨਾਈਜੇਸ਼ਨ ਬਣਾਉਣੀ ਹੈ। ਉਹ ਮੈਂ ਪੁੱਛਿਆ, ਆਪਣੇ ਪੰਜਾਬ ਦੇ ਵਿੱਚ ਬਹੁਤ ਘੱਟ ਹੈ, ਉਹਦੇ 'ਚ ਲੋਕ ਨਾ ਪੈਸੇ ਲਈ ਜਾ ਰਹੇ ਆ। ਉਹਨਾਂ ਨੇ ਆਪਣੀਆਂ ਸਿੰਡੀਕੇਟਸ ਬਣਾ ਲਈਆਂ ਹੋਈਆਂ, ਸਰਕਾਰ ਵੀ ਨਾਲ ਮਿਲੀ ਹੋਈ ਆ, ਅਫਸਰ ਮਤਲਬ ਸਾਰਾ ਕੁਝ ਕਰਕੇ ਨਾ ਜੀ ਉਹ ਇੱਕ ਇੱਕ ਡੇਢ ਡੇਢ ਕਰੋੜ ਰੁਪਈਆ, ਦੋ ਦੋ ਕਰੋੜ ਰੁਪਈਆ ਉਹ ਸਾਈਫਨ ਆਫ ਕਰੀ ਜਾ ਰਹੇ ਆ ਤੇ ਉਹ ਸੀ ਕਿਸਾਨਾਂ ਵਾਸਤੇ। ਇਸੇ ਤਰ੍ਹਾਂ ਕੋਆਪਰੇਟਿਵਸ ਆਪਣੇ ਜਿਹੜੇ Verka is a good example, Verka ਆਪਣਾ ਬਹੁਤ ਵਧੀਆ ਚੱਲ ਰਿਹਾ। ਸੋ ਇਹ ਤੁਹਾਨੂੰ ਸਾਰਿਆਂ ਨੂੰ ਬੇਨਤੀ ਹੈ ਜੀ ਕਿ ਤੁਸੀਂ ਇਹ ਜਿਹੜੀ ਸੈਕੰਡ ਫੇਜ਼ ਹੈ, ਤੁਸੀਂ ਇਹਦੀ ਰੂਹ ਤੁਸੀਂ ਹੋ, ਇਹਦੀ ਇਹਦੀ ਆਤਮਾ ਤੁਸੀਂ ਹੋ। ਸੋ ਇਹ ਤੁਹਾਡੀ ਇਮਾਨਦਾਰੀ ਤੇ ਪੰਜਾਬ ਕਿਹੋ ਜਿਹਾ ਹੋਏਗਾ। ਤੁਹਾਡੇ ਚੋਂ ਕੁਛ ਬੰਦੇ ਮੈਂ ਦੇਖ ਰਿਹਾ ਵੀ ਹੈਗੇ ਆ, ਮਤਲਬ ਚਿੱਟੀਆਂ ਦਾੜੀਆਂ ਵਾਲੇ ਵੀ ਹੈਗੇ ਆ ਜੀ। ਤੇ ਤੁਸੀਂ ਦੇਖੋ ਵੀ ਜਦੋਂ ਤੁਸੀਂ ਬੱਚੇ ਹੁੰਦੇ ਸੀਗੇ, ਪੰਜਾਬ 'ਚ ਕੈਂਸਰ ਹੁੰਦਾ ਸੀ? ਪਾਣੀ ਸਾਫ਼ ਸੀ, ਹਵਾ ਸਾਫ਼ ਸੀ, ਨਾ ਕੈਂਸਰ ਸੀ, ਨਾ ਕੋਈ ਨਸ਼ੇ ਨਸ਼ੇ ਦੀ ਪ੍ਰੋਬਲਮ ਸੀ। ਪੰਜਾਬ ਦੇ ਲੋਕ ਅਮੀਰ ਨਹੀਂ ਹੁੰਦੇ ਸੀ ਬਟ ਖੁਸ਼ਹਾਲ ਹੁੰਦੇ ਸੀ। ਬੰਗਾਲ ਦੇ ਵਿੱਚ ਤੁਹਾਡੀ ਸ਼ਾਇਦ ਕੋਈ ਮੈਨੂੰ ਨਹੀਂ ਪਤਾ ਉਸ ਵੇਲੇ, ਤੁਸੀਂ ਤਾਂ ਉਸ ਤੋਂ ਬਾਅਦ ਹੀ ਹੋਣੇ ਆ, ਜਿਹੜਾ ਤੁਹਾਡਾ ਜਨਮ ਹੈ ਸੱਠ ਤੋਂ ਬਾਅਦ ਦੇ ਹੋਣਗੇ ਸਾਰੇ। ਤੇ ਉਹਦੇ 'ਚ ਬੰਗਾਲ ਦੇ ਵਿੱਚ ਤੁਸੀਂ ਸੁਣਿਆ ਤਾਂ ਜ਼ਰੂਰ ਹੋਊਗਾ ਵੀ ਉੱਥੇ ਅਕਾਲ ਪੈਂਦੇ ਹੁੰਦੇ ਸੀ। ਮੈਂ ਵੀ ਪਿੰਡ 'ਚ ਜੰਮਿਆ ਜੀ, ਖੂਹ ਦਾ ਪਾਣੀ ਪੀਤਾ, ਇੱਕ ਜਿਹੜੀ ਲਾਲਟਨ ਦੇ ਨਾਲ ਪੜ੍ਹੇ, ਬਿਜਲੀ ਨਹੀਂ ਹੁੰਦੀ ਸੀ, ਸੜਕਾਂ ਨਹੀਂ ਹੁੰਦੀਆਂ ਸੀ, ਨਾ ਕੋਈ ਬੱਸ ਹੁੰਦੀ ਸੀ, ਹੈ ਨਾ ਜੀ। ਤੇ ਉਸ ਹਾਲਾਤ 'ਚ ਆਪਣੇ ਘਰੋਂ ਬੋਰੀ ਲੈ ਕੇ ਜਾਂਦਾ ਸੀ, ਬੋਰੀ 'ਤੇ ਬੈਠ ਕੇ ਪੜ੍ਹੇ। ਪਿਤਾ ਜੀ ਕਿਸਾਨ ਸੀ, ਫਸਲ ਕਈ ਵਾਰੀ ਵਧੀਆ ਹੁੰਦੀ ਸੀ, ਕਈ ਵਾਰੀ ਮਰ ਜਾਂਦੀ ਸੀ ਫਸਲ, ਬੜੀ ਦਿੱਕਤ ਹੁੰਦੀ ਸੀ। ਫਿਰ ਟਰੈਕਟਰ ਆਏ, ਬਿਜਲੀ ਆਈ, ਉਹਦੇ ਨਾਲ ਇੱਕ ਰੈਪਿਡ ਜਿਹੜੀ ਸੀ ਐਗਰੀਕਲਚਰ ਦੇ ਵਿੱਚ ਜਿਹੜੀ ਐਗਰੀਕਲਚਰ ਰੈਵੋਲੂਸ਼ਨ ਹੋਈ, ਉਹਦੇ ਨਾਲ ਇੱਕ ਵਾਰੀ ਖੁਸ਼ਹਾਲੀ ਆਈ, ਬਟ ਉਹਦੇ ਨਾਲ ਅਸੀਂ ਆਪਣਾ ਪਾਣੀ, ਹਵਾ ਸਾਰਾ ਕੁਝ ਖਰਾਬ ਕਰ ਲਿਆ ਸੀ। ਅਸੀਂ ਦੇਸ਼ ਦਾ ਢਿੱਡ ਭਰਿਆ। ਉਹ ਕਿਸਾਨਾਂ ਦੀ ਹੁਣ ਦੇਖ ਲਓ ਇਹਨਾਂ ਨੇ ਕੀ ਹਾਲਤ ਕੀਤੀ ਆ, ਉਦੋਂ ਮਾੜਾ ਮਜ਼ਦੂਰਾਂ ਨਾਲ ਕਰਨ ਜਾ ਰਹੇ ਆ। ਅੱਜ ਕੱਲ੍ਹ ਤੁਸੀਂ ਕੀ ਸੁਣਦੇ ਹੋ, ਜਿਹੜੀ ਲੋਕਾਂ ਨੂੰ ਜਿਹੜੀ ਸੈਂਟਰ ਦੀ ਜਿਹੜੀ ਜਿਹੜੀ ਪਾਲਿਸੀ ਆ ਨਾ ਜੀ, ਇਹ ਤੁਸੀਂ ਤਾਂ ਸਾਰੇ ਜਾਣਦੇ ਹੋ ਚੰਗੀ ਤਰ੍ਹਾਂ ਹੀ ਵੀ ਆਪਣੇ ਜਿਹੜੇ ਹੈਗੇ ਆ, ਜਦੋਂ ਕਰੋਨਾ ਵੀ ਆਇਆ ਉਦੋਂ ਮਤਲਬ ਇਹਨਾਂ ਨੇ ਉਹਨੂੰ ਕਹਿੰਦੇ ਆ ਜੀ ਜਿਹੜੇ ਹੈਗੇ ਆ ਬਿਲੀਅਨ ਡਾਲਰ ਜਿਹੜੇ ਇਹਨਾਂ ਨੇ ਵੱਡੇ ਵੱਡੇ ਬਿਜ਼ਨਸਮੈਨ ਇਹਨਾਂ ਨੇ ਬਣਾਏ, ਜਿਹੜੇ ਵੈਕਸੀਨੇਸ਼ਨ ਬਣਾਉਣ ਵਾਲੇ ਸੀ, ਦਵਾਈਆਂ ਵਾਲੇ ਸੀ। ਸਾਢੇ ਕੁ ਤਿੰਨ ਸੌ ਬੰਦੇ ਆ ਜੀ ਪੂਰੇ ਦੇਸ਼ ਦੇ ਵਿੱਚ, ਜਿਨ੍ਹਾਂ ਕੋਲੇ ਚਾਲੀ ਪਰਸੈਂਟ ਤੋਂ ਜ਼ਿਆਦਾ ਦੇਸ਼ ਦਾ ਧਨ ਉਹਨਾਂ ਕੋਲੇ ਆ ਜੀ। ਜਿਹੜੇ ਨੀਚੇ ਵਾਲੇ ਪੰਜਾਹ ਪਰਸੈਂਟ ਆ, ਤੁਸੀਂ ਆਪਣਾ ਦੇਖ ਲਓ, ਆਪਣੀ ਇਨਕਮ ਕਿੰਨੀ ਕੁ ਵਧੀਆ ਜੀ। ਆ ਜਿਹੜੇ ਗਿੱਗ ਵਰਕਰਸ ਕਹਿੰਦੇ ਆ, ਸੁਣਦੇ ਹੋ ਤੁਸੀਂ ਗਿੱਗ ਵਰਕਰਸ ਦਾ ਪਿੱਛੇ ਜਿਹੇ ਹੜਤਾਲ ਕਰ ਰਹੇ ਸੀ, ਉਹ ਜਿਹੜੇ ਡਿਲੀਵਰੀ ਬੁਆਏਜ਼ ਜਿਹਨਾਂ ਨੂੰ ਕਹਿ ਦਿੰਦੇ ਆਪਾਂ ਨਾ, ਇਹ ਹੋ ਗਿਆ। ਇਹ ਇਹਨਾਂ ਨੇ ਇੱਕ ਈ ਸ਼ਰਮ ਪੋਰਟਲ ਬਣਾਇਆ ਜੀ, ਈ ਸ਼ਰਮ ਪੋਰਟਲ। ਉਹਦੇ ਤੇ ਤੀਹ ਕਰੋੜ ਬੰਦਿਆਂ ਨੇ ਰਜਿਸਟਰ ਕੀਤਾ ਤੇ ਉਹ ਚੋਂ ਤੀਹ ਕਰੋੜ ਚੋਂ ਨੱਬੇ ਪਰਸੈਂਟ ਇਹ ਕਹਿੰਦੇ ਕਿ ਸਾਡੀ ਆਮਦਨ ਮਹੀਨੇ ਦੀ ਦਸ ਹਜ਼ਾਰ ਤੋਂ ਘੱਟ ਹੈ। ਕੀ ਕਰਨਗੇ ਜੀ ਵਿਚਾਰੇ ਉਹ? ਮੈਂ ਬਤੌਰ ਆਈ ਸਰਜਨ, ਮੈਂ ਜਦੋਂ ਮੇਰਾ ਹਸਪਤਾਲ ਸੀ, ਮੇਰੇ ਕੋਲੇ ਕੋਈ ਟੀਚਰ ਨੇ ਆਉਣਾ, ਪੁੱਛਣਾ ਵੀ ਕੀ ਕਰਦੇ ਹੋ? ਮੈਂ ਪ੍ਰੋਫੈਸਰ ਹਾਂ ਜੀ। ਅੱਛਾ, ਮਾਤਾ ਜੀ ਦਾ ਆਪਰੇਸ਼ਨ ਕਰਾਉਣਾ। ਤੇ ਉਹਨੇ ਕਹਿਣਾ ਜੀ ਕੈਂਪ ਨਹੀਂ ਲੱਗੇਗਾ? ਮੈਂ ਕਿਹਾ ਪ੍ਰੋਫੈਸਰ ਸਾਹਿਬ ਕਮਾਲ ਕਰਦੇ ਹੋ ਜੀ, ਮਾਂ ਦਾ ਆਪਰੇਸ਼ਨ ਕਰਾਉਣਾ, ਇੱਕ ਵਾਰੀ ਕਰਾਉਣਾ, ਤੁਸੀਂ ਕੈਂਪ ਤੋਂ ਕੀ ਲੈਣਾ? ਉਹ ਉਹਨਾਂ ਦੀ ਅੱਖਾਂ 'ਚ ਆਂਸੂ ਆ ਜਾਂਦੇ ਸੀ। ਮੈਂ ਸਮਝ ਜਾਂਦਾ ਸੀਗਾ ਵੀ ਇਹ ਗੈਸਟ ਫੈਕਲਟੀ ਹੈ, ਇਹਨੂੰ ਵਿਚਾਰੇ ਨੂੰ ਨਾ ਜੀ ਕਲਾਸ ਫੋਰ ਤੋਂ ਘੱਟ ਪੈਸੇ ਮਿਲ ਰਹੇ ਇਹਨੂੰ ਮੰਨ ਲਓ ਨਾ ਜਿਹੜੇ ਠੇਕੇ ਤੇ ਲੱਗਿਆ, ਅੰਡਰ ਇੰਪਲਾਇਮੈਂਟ ਇਹਨੂੰ ਕਹਿੰਦੇ ਆ ਜੀ, ਅੰਡਰ ਇੰਪਲਾਇਮੈਂਟ ਕਰਤੀ ਜੀ। ਤੇ ਇਸੇ ਤਰ੍ਹਾਂ ਜਿਹੜੇ ਲੇਬਰ ਆ, ਉਹਨਾਂ ਦੀ ਤਾਂ ਹਾਲਤ ਬਹੁਤ ਮਾੜੀ ਆ। ਸੋ ਇਹ ਜਿਵੇਂ ਗਿੱਗ ਵਰਕਰਸ ਬਣਾ ਰਹੇ ਆ, ਬਾਕੀ ਸਾਰੇ ਤਾਂ ਜਿਹੜੇ ਮਿਡਲ ਕਲਾਸ ਆ ਉਹ ਨੀਚੇ ਜਾ ਰਹੀ ਆ। ਕੁਛ ਜਿਹੜੇ ਸਾਢੇ ਤਿੰਨ ਸੌ ਮੈਂ ਤੁਹਾਨੂੰ ਦੱਸਿਆ, ਹੋਰ ਲਾ ਲਓ ਤੁਸੀਂ, ਮੰਨ ਲਓ ਦਸ ਹਜ਼ਾਰ ਹੋਣਗੇ, ਪੰਜਾਹ ਹਜ਼ਾਰ ਹੋਣਗੇ, ਉਹ ਉੱਪਰ ਜਾ ਰਹੇ ਆ, ਬਾਕੀ ਸਾਰੇ ਨੀਚੇ ਜਾ ਰਹੇ ਆ। ਸੋ ਇਹ ਜਿਹੜੀ ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਔਰ ਸ਼੍ਰੀ ਅਰਵਿੰਦ ਕੇਜਰੀਵਾਲ, ਇਹਨਾਂ ਦਾ ਇਹ ਉਪਰਾਲਾ ਹੈਗਾ ਕਿ ਚਾਹੇ ਉਹ ਜੇ ਤੁਸੀਂ ਬਿਜਲੀ ਦਾ ਬਿੱਲ ਜਿਹੜਾ ਤੁਹਾਡਾ ਨਹੀਂ ਆਉਣਾ, ਸੋ ਤੁਹਾਡੀ ਜੇਬ 'ਚ ਚਾਰ ਪੈਸੇ ਬਚੇ, ਜੇ ਤੁਹਾਡਾ ਦਵਾਈ ਤੇ ਖਰਚਾ ਨਹੀਂ ਹੋਣਾ ਚਾਰ ਪੈਸੇ ਬਚੇ, ਬੱਚਿਆਂ ਦੀ ਪੜ੍ਹਾਈ ਤੇ ਖਰਚਾ ਨਹੀਂ ਹੋਣਾ ਚਾਰ ਪੈਸੇ ਬਚੇ, ਕਿਸੇ ਨੂੰ ਕੋਈ ਨੌਕਰੀ ਮਿਲੀ ਆ, ਮੈਰਿਟ ਤੇ ਮਿਲੀ ਆ, ਕਦੇ ਕੋਈ ਪੇਪਰ ਲੀਕ ਨਹੀਂ ਹੋਇਆ। ਤੇ ਇਹ।